ਪੰਜਾਬ ਦਾ ਵੈਦਰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਾਣਾਂਗੇ ਪੰਜਾਬ ਦੇ ਵਿੱਚ 4 ਤੋਂ ਲੈ ਕੇ 7 ਸਤੰਬਰ ਦਾ ਮੌਸਮ ਜਿਹੜਾ ਕਿੱਦਾਂ ਦਾ ਰਹੇਗਾ, ਕੀ ਮੌਸਮੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਪੰਜਾਬ ਦੇ ਵਿੱਚ ਜਿਹੜਾ ਸਿਸਟਮ ਬਣਿਆ ਹੋਇਆ ਸੀ, ਜਿਸ ਨਾਲ ਪੰਜਾਬ ਦੇ ਵਿੱਚ ਭਾਰੀ ਮੀਂਹ ਤੇ ਹੜ੍ਹਾਂ ਦੀ ਸਥਿਤੀ ਬਣ ਚੁੱਕੀ ਸੀ, ਉਹ ਸਿਸਟਮ ਫਿਲਹਾਲ ਆਪਾਂ ਨੂੰ ਕਮਜ਼ੋਰ ਪੈਂਦਾ ਹੋਇਆ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਪੱਛਮੀ ਇਲਾਕਿਆਂ ਦੇ ਵਿੱਚ 5 ਤੋਂ 6 ਸਤੰਬਰ ਤੱਕ ਮੌਸਮ ਜਿਹੜਾ ਡਰਾਈ ਦੇਖਣ ਨੂੰ ਮਿਲੇਗਾ, ਜਿਵੇਂ ਕਿ ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਮੋਗਾ। 5 ਤੋਂ ਲੈ ਕੇ 6 ਸਤੰਬਰ ਤੱਕ ਇਹ ਜ਼ਿਲ੍ਹੇ ਜਿਹੜੇ ਨੇ ਡਰਾਈ ਰਹਿਣਗੇ। ਪਰ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਸਿਸਟਮ ਫਿਲਹਾਲ ਐਕਟਿਵ ਰਹੇਗਾ, ਜਿਵੇਂ ਕਿ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਐਸਏਐਸ ਨਗਰ, ਲੁਧਿਆਣਾ, ਸੰਗਰੂਰ, ਮਾਨਸਾ, ਬਰਨਾਲਾ, ਨੰਗਲ, ਹੁਸ਼ਿਆਰਪੁਰ, ਕੁਝ ਜਲੰਧਰ ਦੇ ਇਲਾਕੇ ਤੇ ਕੁਝ ਕਪੂਰਥਲੇ ਦੇ ਏਰੀਏ ਹੋ ਗਏ। ਇਹਨਾਂ ਦੇ ਵਿੱਚ ਸਿਸਟਮ ਜਿਹੜਾ ਫਿਲਹਾਲ ਐਕਟਿਵ ਰਹੇਗਾ ਤੇ ਅੱਜ ਸਵੇਰ ਸਮੇਂ ਆਪਾਂ ਨੂੰ ਹਲਕੀ ਬੂੰਦਾਬਾਂਦੀ ਜਾਂ ਹਲਕੇ ਮੀਂਹ ਦੇ ਛਰਾਟੇ ਜਿਹੜੇ ਨੇ ਦੇਖਣ ਨੂੰ ਮਿਲ ਸਕਦੇ ਨੇ, ਖਾਸ ਕਰਕੇ ਸੰਗਰੂਰ, ਲੁਧਿਆਣਾ, ਬਰਨਾਲਾ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਮੋਹਾਲੀ, ਪਟਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਜਿਹੜੀ ਆ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਨਾਲ ਹਲਕੀ ਦਰਮਿਆਨੀ ਮੀਂਹ ਦੀ ਗਤੀਵਿਧੀਆਂ ਇਹਨਾਂ ਇਲਾਕਿਆਂ ਦੇ ਵਿੱਚ ਬਣੀ ਰਹਿਣਗੀਆਂ। ਤੇ ਬਾਕੀ ਗੱਲਬਾਤ ਕੀਤੀ ਜਾਵੇ, ਫਿਲਹਾਲ ਦੇ ਟਾਈਮ ਆਪਾਂ ਨੂੰ ਬੱਦਲਵਾਈ ਜਿਹੜੀ ਆ ਪੰਜਾਬ ਦੇ ਪੂਰਬੀ ਤੇ ਥੋੜ੍ਹੇ ਉੱਤਰੀ ਇਲਾਕਿਆਂ ਦੇ ਵਿੱਚ ਤੈਨਾਤ ਦੇਖਣ ਨੂੰ ਮਿਲ ਰਹੀ ਹੈ ਤੇ ਦੱਖਣੀ ਇਲਾਕਿਆਂ ਦੇ ਵਿੱਚ ਬੱਦਲਵਾਈ ਫਿਲਹਾਲ ਹੈਗੀ ਹੈ, ਜਿਵੇਂ ਕਿ ਹੋ ਗਈ ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਮਾਨਸਾ, ਬਰਨਾਲਾ, ਲੁਧਿਆਣਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਐਸਏਐਸ ਨਗਰ, ਖੰਨਾ, ਇਹਨਾਂ ਇਲਾਕਿਆਂ ਦੇ ਵਿੱਚ ਫਿਲਹਾਲ ਦੇ ਟਾਈਮ ਬੱਦਲਵਾਈ ਤੈਨਾਤ ਆ। ਜਿਹੜੇ ਜ਼ਿਲ੍ਹੇ ਅੱਜ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲਣਗੇ, ਉਹ ਹੋਣਗੇ ਉੱਤਰੀ ਇਲਾਕੇ ਤੇ ਪੱਛਮੀ ਇਲਾਕੇ, ਜਿਵੇਂ ਕਿ ਬਠਿੰਡਾ, ਮੁਕਤਸਰ ਸਾਹਿਬ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ। ਇਹ ਜ਼ਿਲ੍ਹੇ ਜਿਹੜੇ ਨੇ ਅੱਜ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲਣਗੇ। ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਕੋਈ ਤੇਜ਼ ਮੀਂਹ ਦੀ ਗਤੀਵਿਧੀਆਂ ਨਹੀਂ ਦੇਖਣ ਨੂੰ ਮਿਲਣਗੀਆਂ, ਹਲਕੀ ਫੁਲਕੀ ਬੂੰਦਾਬਾਂਦੀ ਜ਼ਰੂਰ ਹੋ ਸਕਦੀ ਆ। ਤੇ ਹਵਾਵਾਂ ਦੀ ਗੱਲਬਾਤ ਕੀਤੀ ਜਾਵੇ, ਹਵਾਵਾਂ ਜਿਹੜੀਆਂ ਨੇ ਉੱਤਰ ਪੂਰਬ ਇਲਾਕਿਆਂ ਤੋਂ ਹੀ ਵਗਣਗੀਆਂ। ਤੇ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਸਿਸਟਮ ਜਿਹੜਾ ਕਮਜ਼ੋਰ ਪੈ ਰਿਹਾ, ਜਿਸ ਦੇ ਨਾਲ ਕਿਉਂਕਿ ਆਪਾਂ ਨੂੰ ਕੱਲ੍ਹ ਵੀ ਪੰਜਾਬ ਦੇ ਕਾਫੀ ਇਲਾਕਿਆਂ ਦੇ ਵਿੱਚ ਧੁੱਪ ਦੇਖਣ ਨੂੰ ਮਿਲੀ ਸੀ ਤੇ ਅੱਜ ਵੀ ਪੰਜਾਬ ਦੇ ਪੱਛਮੀ ਇਲਾਕਿਆਂ ਦੇ ਵਿੱਚ ਮੌਸਮ ਜਿਹੜਾ ਜ਼ਿਆਦਾਤਰ ਸਾਫ਼ ਹੀ ਰਹੇਗਾ, ਪੰਜਾਬ ਦਾ ਪੱਛਮੀ ਤੇ ਉੱਤਰੀ ਹਿੱਸਾ। ਫਿਲਹਾਲ ਦੇ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ ਜੀ। ਜਿਸ ਤਰ੍ਹਾਂ ਕੋਈ ਹੋਰ ਨਵੀਂ ਅਪਡੇਟ ਆਵੇਗੀ, ਆਪਾਂ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚਾਵਾਂਗੇ।